ਮਈ ਮਹੀਨੇ ਦੀ ਗਰਮ ਸਵੇਰ ਦਾ ਸਮਾਂ ਹੈ। ਪੰਜਾਬ ਦੇ ਸ਼ਹਿਰ ਲੁਧਿਆਣਾ ਦੇ ਇੱਕ ਨਾਮੀ ਗੁਰਦੁਆਰੇ ਸ੍ਰੀ ਗੁਰੂ ਸਿੰਘ ਸਭਾ ਦੇ ਬਾਹਰ ਇੱਕ ਵਿਸ਼ਾਲ ਟੈਂਟ ਲੱਗਿਆ ਹੋਇਆ ਸੀ। ਟੈਂਟ ਨੂੰ ਰੰਗ ਬਰੰਗੀਆਂ ਝੰਡੀਆਂ ਨਾਲ ਸਜਾਇਆ ਗਿਆ ਹੈ ਅਤੇ ਚਾਰੇ ਪਾਸੇ ਖੁਸ਼ੀ ਦਾ ਮਾਹੌਲ ਹੈ। ਟੈਂਟ ਦੇ ਅੰਦਰ ਲਾਲ, ਗੁਲਾਬੀ ਅਤੇ ਸੁਨਹਿਰੀ ਜੋੜਿਆਂ ਦੇ ਵਿੱਚ ਸਜੀਆਂ 101 ਦੁਲਹਨਾਂ ਅਤੇ ਸ਼ੇਰਵਾਨੀ ਵਿੱਚ ਸਜੇ ਦੁਲਹੇ ਬੈਠੇ ਸਨ। ਹਰ ਜੋੜੇ ਦੇ ਚਿਹਰੇ ਤੇ ਇੱਕ ਨਵੀਂ ਸ਼ੁਰੂਆਤ ਦੀ ਚਮਕ ਸੀ, ਪਰ ਉਹਨਾਂ ਦੀਆਂ ਅੱਖਾਂ ਵਿੱਚ ਇੱਕ ਝਿਜਕ ਵੀ ਸੀ, ਕਿਉਂਕਿ ਇਹ ਸਾਰੇ ਜੋੜੇ ਗਰੀਬ ਪਰਿਵਾਰਾਂ ਨਾਲ ਸੰਬੰਧ ਰੱਖਦੇ ਸਨ ਅਤੇ ਅੱਜ ਉਹਨਾਂ ਦਾ ਸਾਮੂਹਿਕ ਵਿਆਹ ਹੋਣ ਜਾ ਰਿਹਾ ਸੀ। ਗੁਰਦੁਆਰੇ ਦੇ ਬਾਹਰ ਪੰਜਾਬ ਪੁਲਿਸ ਦੀ ਇੱਕ ਵੱਡੀ ਟੀਮ ਤਾਇਨਾਤ ਸੀ। ਕੁਝ ਜਵਾਨ ਟ੍ਰੈਫਿਕ ਨੂੰ ਕੰਟਰੋਲ ਕਰ ਰਹੇ ਸਨ, ਜਦਕਿ ਕੁਝ ਗੁਰਦੁਆਰੇ ਦੇ ਗੇਟ ਤੇ ਖੜੇ ਸੀ। ਟੈਂਟ ਦੇ ਇੱਕ ਪਾਸੇ ਇੱਕ ਖਾਸ ਜਗ੍ਹਾ ਬਣਾਈ ਹੋਈ ਸੀ, ਜਿੱਥੇ ਸਥਾਨਕ ਸਿਆਸਤਦਾਨ ਅਤੇ ਸਮਾਜ ਸੇਵੀ ਬੈਠੇ ਸਨ। ਇਹ ਸਾਰੇ ਇਸ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਸੱਦੇ ਗਏ ਸਨ। ਗੁਰਦੁਆਰੇ ਦੇ ਨੇੜੇ ਲੰਗਰ ਦੀ ਸੇਵਾ ਚੱਲ ਰਹੀ ਸੀ। ਵੱਡੇ ਵੱਡੇ ਤਵਿਆਂ ਤੇ ਗਰਮ-ਗਰਮ ਪ੍ਰਸ਼ਾਦੇ ਅਤੇ ਦਾਲ ਤਿਆਰ ਹੋ ਰਹੀ ਸੀ। ਸੇਵਾਦਾਰ ਲੰਗਰ ਵਰਤਾਉਂਦੇ ਹੋਏ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਸਨ। ਟੈਂਟ ਦੇ ਇੱਕ ਕੋਨੇ ਦੇ ਵਿੱਚ ਇੱਕ ਢੋਲੀ ਢੋਲ ਵਜਾ ਰਿਹਾ ਸੀ ਅਤੇ ਨੇੜੇ ਹੀ ਕੁਝ ਬੱਚੇ ਝੂਟਿਆਂ ਤੇ ਝੂਲ ਰਹੇ ਸਨ। ਇਹ ਸਾਮੂਹਿਕ ਵਿਆਹ ਲੁਧਿਆਣਾ ਦੇ DSP ਸਰਦਾਰ ਗੁਰਮੀਤ ਸਿੰਘ ਨੇ ਆਯੋਜਿਤ ਕੀਤਾ ਸੀ। ਗੁਰਮੀਤ ਸਿੰਘ 45 ਸਾਲ ਦਾ ਇੱਕ ਗੁਰਸਿੱਖ ਅਫਸਰ, ਜਿਸ ਦੀ ਸਖਤ ਮਿਜਾਜੀ ਅਤੇ ਇਮਾਨਦਾਰੀ ਲਈ ਪੂਰੇ ਇਲਾਕੇ ਦੇ ਵਿੱਚ ਪਛਾਣ ਸੀ, ਅੱਜ ਇੱਕ ਵੱਖਰੇ ਰੂਪ ਦੇ ਵਿੱਚ ਨਜ਼ਰ ਆ ਰਿਹਾ ਸੀ। ਉਸ ਦੀ ਨੀਲੀ ਦਸਤਾਰ, ਚਿੱਟੀ ਵਰਦੀ ਅਤੇ ਉਸ ਦੇ ਮੋਢੇ ਤੇ ਚਮਕਦੇ ਸਿਤਾਰ ਉਸ ਦੀ ਸ਼ਾਨ ਨੂੰ ਵਧਾ ਰਹੇ ਸਨ। ਉਸ ਦੀ ਦਾੜ੍ਹੀ ਵਿੱਚ ਇੱਕ ਦੋ ਚਿੱਟੇ ਵਾਲ ਉਸ ਦੀ ਉਮਰ ਅਤੇ ਤਜਰਬੇ ਦੀ ਗਵਾਹੀ ਦੇ ਰਹੇ ਸਨ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਗਹਿਰੀ ਉਦਾਸੀ ਸੀ, ਜਿਸ ਨੂੰ ਸੰਗਤ ਦੇ ਲੋਕ ਸਮਝ ਨਹੀਂ ਪਾ ਰਹੇ ਸੀ। ਸੰਗਤ ਵਿੱਚ ਹਰ ਕੋਈ DSP ਸਾਹਿਬ ਦੀ ਇਸ ਪਹਿਲਕਦਮੀ ਦੀ ਸ਼ਲਾਘਾ ਕਰ ਰਿਹਾ ਸੀ। ਇੱਕ ਬਜ਼ੁਰਗ ਸਰਦਾਰ ਜੀ, ਜਿਨ੍ਹਾਂ ਨੇ ਪੁਰਾਣੀ ਨੀਲੀ ਦਸਤਾਰ ਬੰਨ੍ਹੀ ਹੋਈ ਸੀ, ਉਹਨਾਂ ਨੇ ਆਪਣੇ ਸਾਥੀ ਨੂੰ ਕਿਹਾ, "DSP ਸਾਹਿਬ ਨੇ ਤਾਂ ਕਮਾਲ ਕਰ ਦਿੱਤਾ, 101 ਗਰੀਬ ਲੜਕੀਆਂ ਦੇ ਵਿਆਹ ਕਰਵਾ ਦਿੱਤੇ। ਇਹ ਸੇਵਾ ਤਾਂ ਸੱਚਮੁੱਚ ਯਾਦਗਾਰ ਹੈ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।" ਉਸ ਦੇ ਸਾਥੀ ਨੇ ਸਿਰ ਹਿਲਾਉਂਦੇ ਹੋਏ ਕਿਹਾ, "ਹਾਂ ਜੀ, ਅੱਜ ਕੱਲ੍ਹ ਕੌਣ ਅਜਿਹੀ ਸੇਵਾ ਕਰ ਸਕਦਾ ਹੈ? DSP ਸਾਹਿਬ ਦਾ ਦਿਲ ਤਾਂ ਸੋਨੇ ਦਾ ਹੈ।" ਪਰ ਗੁਰਮੀਤ ਸਿੰਘ ਦੇ ਦਿਲ ਵਿੱਚ ਇੱਕ ਵੱਡਾ ਤੂਫਾਨ ਉੱਠ ਰਿਹਾ ਸੀ। 15 ਸਾਲ ਪਹਿਲਾਂ ਇਹ ਸਮਾਗਮ ਉਸਨੇ ਆਪਣੀ ਗਵਾਚੀ ਹੋਈ ਧੀ ਅਤੇ ਆਪਣੀ ਮਰਹੂਮ ਪਤਨੀ ਸੁਰਜੀਤ ਕੌਰ ਦੀ ਯਾਦ ਵਿੱਚ ਕਰਵਾਇਆ ਸੀ। 15 ਸਾਲ ਪਹਿਲਾਂ ਜਦੋਂ ਉਸ ਦੀ ਧੀ ਉਸ ਤੋਂ ਦੂਰ ਹੋ ਗਈ, ਉਸ ਦੀ ਪਤਨੀ ਸੁਰਜੀਤ ਕੌਰ, ਜਿਸ ਨੇ ਇਸ ਘਟਨਾ ਦਾ ਦੋਸ਼ ਆਪਣੇ ਸਿਰ ਲੈ ਕੇ ਜ਼ਿੰਦਗੀ ਭਰ ਤੜਫੀ ਅਤੇ ਆਪਣੀ ਆਖਰੀ ਸਾਹ ਤੱਕ ਇੱਕੋ ਇੱਛਾ ਜਤਾਈ, ਕਈ ਵਾਰ ਰੱਬ ਅੱਗੇ ਅਰਦਾਸ ਕੀਤੀ, ਮੈਂ ਆਪਣੀ ਬੇਟੀ ਨੂੰ ਦੁਲਹਨ ਦੇ ਰੂਪ ਵਿੱਚ ਦੇਖਣਾ ਚਾਹੁੰਦੀ ਹਾਂ। ਪਰ ਇਹ ਇੱਛਾ ਅਧੂਰੀ ਛੱਡ ਕੇ 8 ਸਾਲ ਪਹਿਲਾਂ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਗੁਰਮੀਤ ਸਿੰਘ ਨੇ ਸੋਚਿਆ ਕਿ ਜੇ ਮੇਰੀ ਬੇਟੀ ਜਿਉਂਦੀ ਹੁੰਦੀ ਤਾਂ ਅੱਜ ਉਹ 18 ਸਾਲ ਦੀ ਹੋਣੀ ਸੀ।
ਇਸ ਯਾਦ ਨੂੰ ਜਿਉਂਦਾ ਰੱਖਣ ਅਤੇ ਸੁਰਜੀਤ ਦੀ ਆਤਮਾ ਨੂੰ ਸ਼ਾਂਤੀ ਦੇਣ ਲਈ ਉਸਨੇ ਇੱਕ ਸਾਮੂਹਿਕ ਵਿਆਹ ਦਾ ਆਯੋਜਨ ਕੀਤਾ ਸੀ। ਸਾਮੂਹਿਕ ਵਿਆਹ ਦੀ ਰਸਮ ਸ਼ੁਰੂ ਹੋਈ। ਗੁਰਦੁਆਰੇ ਦੇ ਅੰਦਰ ਗੁਰਬਾਣੀ ਦੇ ਸ਼ਬਦ ਗੂੰਜ ਰਹੇ ਸਨ। ਸਤਿਗੁਰੂ ਆਪਣੇ ਸਦਾ ਸਦਾ ਨਾਮ ਦੇਵੈ ਸੁਖ ਪਾਈ। ਸਾਰੇ ਜੋੜੇ ਗੁਰਦੁਆਰੇ ਵਿੱਚ ਲਾਵਾਂ ਲੈਣ ਲਈ ਚੱਲ ਗਏ। ਗੁਰਮੀਤ ਸਿੰਘ ਨੇ ਫੈਸਲਾ ਕੀਤਾ ਕਿ ਉਹ ਹਰ ਜੋੜੇ ਨੂੰ ਮਿਲੇਗਾ ਅਤੇ ਉਹਨਾਂ ਦੇ ਨਾਲ ਫੋਟੋ ਖਿਚਵਾਏਗਾ, ਤਾਂ ਜੋ ਇਹ ਪਲ ਉਸ ਦੀ ਯਾਦ ਵਿੱਚ ਹਮੇਸ਼ਾ ਬਸ ਸਕੇ। ਇੱਕ ਨੌਜਵਾਨ ਫੋਟੋਗ੍ਰਾਫਰ, ਜਿਸ ਨੇ ਕਾਲੀ ਟੀ-ਸ਼ਰਟ ਅਤੇ ਜੀਨਸ ਪਾਈ ਹੋਈ ਸੀ, ਉਸ ਦੇ ਨਾਲ-ਨਾਲ ਚੱਲ ਰਿਹਾ ਸੀ। ਉਸ ਦੇ ਗਲ ਵਿੱਚ ਇੱਕ ਵੱਡਾ ਕੈਮਰਾ ਲਟਕ ਰਿਹਾ ਸੀ ਅਤੇ ਉਹ ਹਰ ਜੋੜੇ ਦੇ ਨਾਲ ਗੁਰਮੀਤ ਸਿੰਘ ਦੀ ਫੋਟੋ ਖਿਚਵਾ ਰਿਹਾ ਸੀ। ਗੁਰਮੀਤ ਸਿੰਘ ਹੌਲੀ-ਹੌਲੀ ਚੱਲਦਾ ਹੋਇਆ ਜੋੜਿਆਂ ਵੱਲ ਵਧ ਰਿਹਾ ਸੀ। ਉਸ ਦੇ ਪੈਰਾਂ ਵਿੱਚ ਇੱਕ ਅਜੀਬ ਜਿਹਾ ਭਾਰੀਪਨ ਸੀ, ਜਿਵੇਂ ਉਸ ਦਾ ਦਿਲ ਉਸ ਨੂੰ ਕੁਝ ਕਹਿਣਾ ਚਾਹੁੰਦਾ ਹੋਵੇ। ਉਹ ਹਰ ਜੋੜੇ ਨੂੰ ਅਸੀਸ ਦਿੰਦਾ, "ਵਾਹਿਗੁਰੂ ਤੁਹਾਨੂੰ ਸਦਾ ਸੁਖੀ ਰੱਖੇ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇ।" ਹਰ ਜੋੜੇ ਦੇ ਚਿਹਰੇ ਤੇ ਮੁਸਕਰਾਹਟ ਆ ਜਾਂਦੀ ਅਤੇ ਉਹ ਗੁਰਮੀਤ ਸਿੰਘ ਦੇ ਪੈਰ ਛੂਹ ਕੇ ਅਸੀਸ ਲੈਂਦੇ। ਪਰ ਜਿਵੇਂ ਹੀ ਉਹ ਇੱਕ ਇੱਕ ਕਰਦਾ 52ਵੇਂ ਜੋੜੇ ਦੇ ਕੋਲ ਪਹੁੰਚਿਆ, ਉਸ ਦੇ ਪੈਰ ਇੱਕਦਮ ਰੁਕ ਗਏ। ਉਸਨੇ ਦੇਖਿਆ ਕਿ ਇਸ ਜੋੜੇ ਦਾ ਦੁਲਹਾ ਉਸ ਦਾ ਆਪਣਾ ਡਰਾਈਵਰ ਜਸਕਰਨ ਸਿੰਘ ਸੀ। ਜਸਕਰਨ ਸਿੰਘ ਨੇ ਇੱਕ ਸਧਾਰਨ ਸੁਨਹਿਰੀ ਰੰਗ ਦੀ ਸ਼ੇਰਵਾਨੀ ਪਾਈ ਸੀ ਅਤੇ ਉਸ ਦੀ ਦਸਤਾਰ ਤੇ ਇੱਕ ਛੋਟੀ ਜਿਹੀ ਕਲਗੀ ਲੱਗੀ ਸੀ। ਜਸਕਰਨ ਨੇ ਇੱਕ ਗਰੀਬ ਲੜਕੀ ਨਾਲ ਵਿਆਹ ਕਰਨ ਦਾ ਫੈਸਲਾ ਕੀਤਾ ਸੀ ਅਤੇ ਗੁਰਮੀਤ ਸਿੰਘ ਨੂੰ ਇਸ ਗੱਲ ਦੀ ਬੜੀ ਖੁਸ਼ੀ ਸੀ। ਉਸਨੇ ਜਸਕਰਨ ਦੀ ਪਿੱਠ ਥਪਥਪਾਈ ਅਤੇ ਕਿਹਾ, "ਸ਼ਾਬਾਸ਼ ਬੇਟਾ ਜਸਕਰਨ, ਤੂੰ ਬਹੁਤ ਵਧੀਆ ਕੰਮ ਕੀਤਾ ਹੈ। ਇੱਕ ਗਰੀਬ ਲੜਕੀ ਨੂੰ ਆਪਣਾ ਜੀਵਨ ਸਾਥੀ ਚੁਣਨਾ, ਇਹ ਸੱਚੀ ਸੇਵਾ ਹੈ। ਕੋਈ ਕੋਈ ਇਸ ਸੇਵਾ ਨੂੰ ਕਰਨ ਦਾ ਜਿਗਰਾ ਰੱਖ ਸਕਦਾ ਹੈ। ਵਾਹਿਗੁਰੂ ਤੁਹਾਡੇ ਜੋੜੇ ਨੂੰ ਸਦਾ ਸੁਖੀ ਰੱਖੇ।" ਪਰ ਜਿਵੇਂ ਹੀ ਅੱਗੇ ਵਧਣ ਲੱਗਿਆ ਨਾ, ਉਸ ਦੀ ਨਜ਼ਰ ਦੁਲਹਨ ਤੇ ਪਈ। ਉਸ ਦਾ ਦਿਲ ਧੜਕਣ ਲੱਗ ਪਿਆ। ਦੁਲਹਨ ਨੇ ਲਾਲ ਜੋੜਾ ਪਾਇਆ ਹੋਇਆ ਸੀ, ਜਿਸ ਤੇ ਸੁਨਹਿਰੀ ਜਰੀ ਦਾ ਕੰਮ ਕੀਤਾ ਹੋਇਆ ਸੀ। ਉਸ ਦੀ ਚੁੰਨੀ ਥੋੜ੍ਹੀ ਜਿਹੀ ਸਰਕ ਰਹੀ ਸੀ ਅਤੇ ਗੁਰਮੀਤ ਸਿੰਘ ਦੀ ਨਜ਼ਰ ਉਸ ਦੀ ਗਰਦਨ ਤੇ ਪਈ। ਉੱਥੇ ਇੱਕ ਜਨਮ ਦਾ ਨਿਸ਼ਾਨ ਸੀ, ਇੱਕ ਅਜੀਬ ਨਿਸ਼ਾਨ ਜੋ ਉਸ ਨੂੰ ਜਾਣਿਆ ਪਹਿਚਾਣਿਆ ਜਾਪ ਰਿਹਾ ਸੀ। ਦੀਆਂ ਅੱਖਾਂ ਫੈਲ ਗਈਆਂ। ਉਹ ਦੁਲਹਨ ਨੂੰ ਘੂਰਨ ਲੱਗ ਪਿਆ। ਦੁਲਹਨ ਨੇ ਵੀ ਉਸ ਵੱਲ ਦੇਖਿਆ ਅਤੇ ਉਸ ਦੀਆਂ ਅੱਖਾਂ ਵਿੱਚ ਵੀ ਇੱਕ ਅਜੀਬ ਜਿਹੀ ਚਮਕ ਆ ਗਈ। ਸੰਗਤ ਨੇ ਸੋਚਿਆ ਕਿ ਇਹ ਇੱਕ ਆਮ ਭਾਵੁਕ ਪਲ ਹੈ। ਕਈ ਲੋਕਾਂ ਨੇ ਆਪਸ ਵਿੱਚ ਗੱਲਾਂ ਕਰਦੇ ਕਿਹਾ, "DSP ਸਾਹਿਬ ਨੂੰ ਸ਼ਾਇਦ ਆਪਣੀ ਧੀ ਦੀ ਯਾਦ ਆ ਗਈ ਹੋਣੀ। ਬਹੁਤ ਸਾਰੀਆਂ ਧੀਆਂ ਨੂੰ ਦੁਲਹਨ ਦੇ ਰੂਪ ਵਿੱਚ ਦੇਖ ਕੇ ਸ਼ਾਇਦ ਉਹ ਭਾਵੁਕ ਹੋ ਗਏ ਨੇ।" ਇੱਕ ਬੀਬੀ ਨੇ ਆਪਣੀ ਸਹੇਲੀ ਨੂੰ ਕਿਹਾ, "ਇਹ ਸਮਾਗਮ ਤਾਂ ਉਹਨਾਂ ਨੇ ਆਪਣੀ ਧੀ ਦੀ ਯਾਦ ਵਿੱਚ ਕਰਾਇਆ ਹੈ। ਸੁਣਿਆ ਹੈ ਉਹਨਾਂ ਦੀ ਧੀ ਬਚਪਨ ਦੇ ਵਿੱਚ ਹੀ ਗਵਾਚ ਗਈ ਸੀ।" ਪਰ ਗੁਰਮੀਤ ਸਿੰਘ ਦੇ ਦਿਲ ਵਿੱਚ ਵੱਡਾ ਤੂਫਾਨ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਉੱਥੇ ਹੀ ਜੰਮ ਪਿਆ। ਫੋਟੋਗ੍ਰਾਫਰ ਨੇ ਕਿਹਾ, "ਸਾਹਿਬ, ਅਗਲੇ ਜੋੜੇ ਵੱਲ ਚੱਲੀਏ, ਸਮਾਂ ਹੋ ਗਿਆ ਹੈ।" ਪਰ ਗੁਰਮੀਤ ਸਿੰਘ ਨੇ ਕੋਈ ਜਵਾਬ ਨਾ ਦਿੱਤਾ। ਉਹ ਸਿਰਫ ਦੁਲਹਨ ਨੂੰ ਦੇਖ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਸਵਾਲ ਸੀ, ਕੌਣ ਸੀ ਇਹ ਦੁਲਹਨ? ਕੀ ਇਹ ਸੱਚਮੁੱਚ ਉਸ ਦੀ ਗਵਾਚੀ ਹੋਈ ਧੀ ਸੀ ਜਾਂ ਇਹ ਸਿਰਫ ਇੱਕ ਭੁਲੇਖਾ? ਇਸ ਭਾਵੁਕ ਪਲ ਦੇ ਪਿੱਛੇ ਕੀ ਰਿਹਾ ਸੀ? ਆਖਿਰਕਾਰ ਕੌਣ ਸੀ ਉਹ ਲੜਕੀ? ਕੀ ਸੀ ਉਸ ਦਾ ਸੰਬੰਧ DSP ਸਾਹਿਬ ਦੇ ਨਾਲ? ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਗੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਖਮਾਣੋ ਵਿੱਚ ਸਰਦਾਰ ਗੁਰਮੀਤ ਸਿੰਘ ਅਤੇ ਸੁਰਜੀਤ ਕੌਰ ਦਾ ਵਿਆਹ ਹੋਇਆ। ਖਮਾਣੋ ਦੇ ਇੱਕ ਸਧਾਰਨ ਗੁਰਦੁਆਰੇ ਵਿੱਚ ਇਹ ਆਨੰਦ ਕਾਰਜ ਹੋਇਆ ਸੀ। ਗੁਰਦੁਆਰੇ ਨੂੰ ਫੁੱਲਾਂ ਨਾਲ ਸਜਾਇਆ ਗਿਆ ਸੀ ਅਤੇ ਗੁਰਬਾਣੀ ਦੇ ਸ਼ਬਦ ਗੂੰਜ ਰਹੇ ਸਨ। ਧੰਨ ਸੁਹਾਗਣ ਜਿਉ ਪਿਆਰੇ ਨਾਲ। ਗੁਰਮੀਤ ਨੇ ਸੁਨਹਿਰੀ ਸ਼ੇਰਵਾਨੀ ਅਤੇ ਇੱਕ ਨੀਲੀ ਦਸਤਾਰ ਸਜਾਈ ਸੀ, ਜਦਕਿ ਸੁਰਜੀਤ ਨੇ ਇੱਕ ਗੁਲਾਬੀ ਜੋੜਾ ਪਾਇਆ ਹੋਇਆ ਸੀ, ਜਿਸ ਤੇ ਸੁਨਹਿਰੀ ਜਰੀ ਦਾ ਕੰਮ ਹੋਇਆ ਸੀ। ਉਸ ਦੀ ਚੁੰਨੀ ਤੇ ਛੋਟੇ-ਛੋਟੇ ਤਾਰੇ ਚਮਕ ਰਹੇ ਸਨ, ਜਿਵੇਂ ਉਹ ਆਪਣੇ ਨਵੇਂ ਜੀਵਨ ਦੀ ਸ਼ੁਰੂਆਤ ਦੀ ਖੁਸ਼ੀ ਨੂੰ ਬਿਆਨ ਕਰ ਰਹੇ ਹੋਣ। ਗੁਰਮੀਤ ਸਿੰਘ ਦਾ ਪਰਿਵਾਰ ਇੱਕ ਬੜਾ ਸਧਾਰਨ ਕਿਸਾਨ ਪਰਿਵਾਰ ਸੀ। ਉਹਨਾਂ ਦੇ ਪਿੰਡ ਵਿੱਚ ਲਗਭਗ 5 ਕੁ ਕਿੱਲੇ ਜ਼ਮੀਨ ਸੀ, ਜਿਸ ਤੇ ਉਹ ਝੋਨੇ ਅਤੇ ਕਣਕ ਦੀ ਖੇਤੀ ਕਰਦੇ ਸਨ। ਗੁਰਮੀਤ ਦੇ ਪਿਤਾ ਜੀ ਸਰਦਾਰ ਦਰਸ਼ਨ ਸਿੰਘ ਇੱਕ ਸਿੱਧੇ ਅਤੇ ਸਖਤ ਸੁਭਾਅ ਵਾਲੇ ਇਨਸਾਨ ਸਨ, ਜਿਨ੍ਹਾਂ ਨੇ ਗੁਰਮੀਤ ਨੂੰ ਹਮੇਸ਼ਾ ਇਮਾਨਦਾਰੀ ਅਤੇ ਮਿਹਨਤ ਦੀ ਸਿੱਖਿਆ ਦਿੱਤੀ। ਗੁਰਮੀਤ ਨੇ ਪੰਜਾਬ ਪੁਲਿਸ ਵਿੱਚ ਨੌਕਰੀ ਸ਼ੁਰੂ ਕੀਤੀ ਅਤੇ ਉਹ ਇੱਕ SI ਦੇ ਅਹੁਦੇ ਤੇ ਸੀ। ਸੁਰਜੀਤ ਦੇ ਪਿਤਾ ਜੀ ਭਾਈ ਗੁਰਚਰਨ ਸਿੰਘ ਪਿੰਡ ਦੇ ਗੁਰਦੁਆਰੇ ਵਿੱਚ ਗ੍ਰੰਥੀ ਸਿੰਘ ਸਨ। ਸੁਰਜੀਤ ਨੂੰ ਬਚਪਨ ਤੋਂ ਹੀ ਗੁਰਬਾਣੀ ਦੀ ਸੇਵਾ ਅਤੇ ਨਿਮਰਤਾ ਦੀ ਸਿੱਖਿਆ ਮਿਲੀ ਸੀ। ਉਹ ਹਰ ਰੋਜ਼ ਸਵੇਰੇ ਉੱਠ ਕੇ ਨਿਤਨੇਮ ਕਰਦੀ ਅਤੇ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਦੀ। ਜਦੋਂ ਲਾਵਾਂ ਦੀ ਰਸਮ ਖਤਮ ਹੋਈ ਨਾ, ਤਾਂ ਗੁਰਮੀਤ ਨੇ ਸੁਰਜੀਤ ਦਾ ਹੱਥ ਫੜ ਕੇ ਵਾਅਦਾ ਕੀਤਾ, ਸੁਰਜੀਤ, ਮੈਂ ਸਾਰੀ ਉਮਰ ਤੁਹਾਨੂੰ ਖੁਸ਼ ਰੱਖਾਂਗਾ। ਸਾਡੇ ਘਰ ਦੇ ਵਿੱਚ ਬੱਚਿਆਂ ਦੀਆਂ ਕਿਲਕਾਰੀਆਂ ਗੂੰਜਣਗੀਆਂ ਅਤੇ ਅਸੀਂ ਵਾਹਿਗੁਰੂ ਦੀ ਸੇਵਾ ਕਰਦੇ ਹੋਏ ਜੀਵਨ ਬਤੀਤ ਕਰਾਂਗੇ। ਸੁਰਜੀਤ ਨੇ ਆਪਣੀ ਚੁੰਨੀ ਨਾਲ ਅੱਖਾਂ ਪੂੰਝਦੇ ਹੋਏ ਮੁਸਕਰਾਉਂਦਿਆਂ ਕਿਹਾ। ਉਸ ਦੀਆਂ ਅੱਖਾਂ ਵਿੱਚ ਇੱਕ ਸੁਪਨਾ ਸੀ, ਇੱਕ ਪੂਰੇ ਪਰਿਵਾਰ ਦਾ ਸੁਪਨਾ, ਜਿੱਥੇ ਉਹ ਆਪਣੇ ਬੱਚਿਆਂ ਨੂੰ ਗੁਰਬਾਣੀ ਸਿਖਾ ਰਹੇ ਹੋਵਣ ਅਤੇ ਉਹਨਾਂ ਨੂੰ ਵਾਹਿਗੁਰੂ ਦੇ ਰਾਹ ਤੇ ਚੱਲਣ ਦੀ ਪ੍ਰੇਰਣਾ ਦੇਣ। ਪਰ ਸਮਾਂ ਬੀਤਦਾ ਗਿਆ ਅਤੇ ਉਹਨਾਂ ਦੀ ਇਹ ਇੱਛਾ ਅਧੂਰੀ ਰਹਿ ਗਈ। ਵਿਆਹ ਦੇ 5 ਸਾਲ ਬੀਤ ਚੁੱਕੇ ਸਨ, ਪਰ ਉਹਨਾਂ ਦੇ ਘਰ ਦੇ ਵਿੱਚ ਬੱਚੇ ਦੀ ਕਿਲਕਾਰੀ ਨਹੀਂ ਸੀ। ਗੁਰਮੀਤ ਅਤੇ ਸੁਰਜੀਤ ਨੇ ਪੰਜਾਬ ਦੇ ਹਰ ਵੱਡੇ ਹਸਪਤਾਲ ਵਿੱਚ ਦਿਖਾਇਆ। ਉਹ ਲੁਧਿਆਣਾ ਦੇ CMC ਹਸਪਤਾਲ ਵਿੱਚ ਗਏ, ਜਿੱਥੇ ਉਹਨਾਂ ਨੂੰ ਲੰਬੀਆਂ ਲਾਈਨਾਂ ਵਿੱਚ ਖੜੇ ਹੋਣਾ ਪਿਆ। ਫਿਰ ਉਹ ਅੰਮ੍ਰਿਤਸਰ ਦੇ ਇੱਕ ਨਾਮੀ ਡਾਕਟਰ ਕੋਲ ਗਏ, ਜਿਸ ਨੇ ਉਹਨਾਂ ਨੂੰ ਕਈ ਟੈਸਟ ਕਰਵਾਏ। ਹਰ ਡਾਕਟਰ ਨੇ ਇਹੋ ਜਵਾਬ ਦਿੱਤਾ, ਤੁਹਾਡੇ ਮਾਤਾ-ਪਿਤਾ ਬਣਨ ਦੀ ਕੋਈ ਉਮੀਦ ਨਹੀਂ ਹੈ। ਸੁਰਜੀਤ ਦੀਆਂ ਅੱਖਾਂ ਵਿੱਚ ਹੰਝੂ ਅਤੇ ਦਿਲ ਵਿੱਚ ਨਿਰਾਸ਼ਾ ਭਰ ਗਈ। ਉਹ ਹਰ ਰੋਜ਼ ਰਾਤ ਨੂੰ ਆਪਣੇ ਸਿਰਹਾਣੇ ਨੂੰ ਹੰਝੂਆਂ ਨਾਲ ਭਿਜਾ ਦਿੰਦੀ। ਡਾਕਟਰ ਤੋਂ ਨਿਰਾਸ਼ ਹੋ ਕੇ ਉਹਨਾਂ ਨੇ ਗੁਰਦੁਆਰਿਆਂ ਦਾ ਸਹਾਰਾ ਲਿਆ। ਸ਼੍ਰੀ ਦਰਬਾਰ ਸਾਹਿਬ ਗਏ, ਜਿੱਥੇ ਸੁਰਜੀਤ ਨੇ ਸਰੋਵਰ ਦੇ ਕਿਨਾਰੇ ਬੈਠ ਕੇ ਘੰਟਿਆਂ ਗੁਰਬਾਣੀ ਦਾ ਪਾਠ ਕੀਤਾ। ਅਨੰਦਪੁਰ ਸਾਹਿਬ ਗਏ, ਜਿੱਥੇ ਉਹਨਾਂ ਨੇ ਖਾਲਸੇ ਪੰਥ ਦੀ ਸਾਜਨਾ ਦੀ ਧਰਤੀ ਤੇ ਅਰਦਾਸ ਕੀਤੀ। ਤਰਨਤਾਰਨ ਸਾਹਿਬ ਵੀ ਗਏ, ਗੋਇੰਦਵਾਲ ਸਾਹਿਬ ਅਤੇ ਪੰਜਾਬ ਦੇ ਲਗਭਗ ਹਰ ਇਤਿਹਾਸਕ ਗੁਰਦੁਆਰੇ ਦੇ ਵਿੱਚ ਜਿੱਥੇ ਉਹਨਾਂ ਨੂੰ ਉਮੀਦ ਸੀ, ਹਰ ਵਾਰ ਅਰਦਾਸ ਕਰਦੇ, ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਸਾਨੂੰ ਇੱਕ ਸੰਤਾਨ ਦੀ ਦਾਤ ਬਖਸ਼ੋ, ਸਾਡੀ ਝੋਲੀ ਭਰ ਦਿਓ। ਪਰ ਉਹਨਾਂ ਦੀ ਇਹ ਅਰਦਾਸ ਹਮੇਸ਼ਾ ਅਧੂਰੀ ਰਹਿ ਜਾਂਦੀ। ਸਾਲ 2005 ਦੇ ਵਿੱਚ ਗੁਰਮੀਤ ਨੇ ਸੁਰਜੀਤ ਨੂੰ ਕਿਹਾ, ਸੁਰਜੀਤ, ਅਸੀਂ ਸਾਰੇ ਡਾਕਟਰਾਂ ਨੂੰ ਦਿਖਾਇਆ ਹੈ, ਸਾਰੇ ਗੁਰਦੁਆਰਿਆਂ ਵਿੱਚ ਮੱਥਾ ਟੇਕਿਆ, ਪਰ ਹੁਣ ਮੈਂ ਸੋਚਿਆ ਹੈ ਸਾਨੂੰ Fatehgarh Sahib ਵੀ ਜਾਣਾ ਚਾਹੀਦਾ ਹੈ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਧਰਤੀ, ਉੱਥੇ ਅਰਦਾਸ ਕਰਾਂਗੇ। ਜੇ ਉਹਨਾਂ ਨੇ ਸਾਡੀ ਅਰਦਾਸ ਸੁਣ ਲਈ ਨਾ, ਤਾਂ ਸਾਡੀ ਝੋਲੀ ਜ਼ਰੂਰ ਭਰ ਜਾਵੇਗੀ। ਸੁਰਜੀਤ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਸਨੇ ਕਿਹਾ, ਜੀ ਇਹ ਬਹੁਤ ਵਧੀਆ ਵਿਚਾਰ ਹੈ। ਮੈਂ ਸੁਣਿਆ ਹੈ ਕਿ ਜੋੜ ਮੇਲੇ ਦੌਰਾਨ ਉੱਥੇ ਅਰਦਾਸ ਕਰਨ ਦੇ ਨਾਲ ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਜ਼ਰੂਰ ਅਰਦਾਸ ਸੁਣਦੇ ਹਨ। ਦੋਵੇਂ Fatehgarh Sahib ਦੇ ਜੋੜ ਮੇਲੇ ਵਿੱਚ ਪਹੁੰਚੇ। ਗੁਰਦੁਆਰੇ ਦੇ ਅੰਦਰ ਇੱਕ ਭਾਵੁਕ ਅਰਦਾਸ ਕੀਤੀ। ਸੁਰਜੀਤ ਨੇ ਆਪਣਾ ਹੱਥ ਜੋੜ ਕੇ ਕਿਹਾ, ਹੇ ਸੱਚੇ ਪਾਤਸ਼ਾਹ, ਜਿਵੇਂ ਤੁਸੀਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਦਿੱਤੀ ਹੈ, ਉਵੇਂ ਸਾਡੀ ਝੋਲੀ ਦੇ ਵਿੱਚ ਵੀ ਇੱਕ ਸੰਤਾਨ ਦੀ ਦਾਤ ਬਖਸ਼ੋ, ਸਾਡੀ ਝੋਲੀ ਵੀ ਭਰ ਦਿਓ, ਸਾਡੇ ਕੋਲ ਵੀ ਸੰਤਾਨ ਦਿਓ ਜਿਸ ਨੂੰ ਅਸੀਂ ਤੁਹਾਡੇ ਲੜ ਲਗਾ ਸਕੀਏ, ਤੁਹਾਡੀ ਬਾਣੀਆਂ ਸੁਣਾ ਸਕੀਏ, ਤੁਹਾਡੇ ਇਤਿਹਾਸ ਨਾਲ ਉਹਨਾਂ ਨੂੰ ਜਾਣੂ ਕਰਵਾਈਏ। ਉਹ ਦੋਵੇਂ ਇਹ ਅਰਦਾਸ ਕਰਕੇ ਇੱਕ ਅਜੀਬ ਜਿਹੀ ਸ਼ਾਂਤੀ ਮਹਿਸੂਸ ਕਰ ਰਹੇ ਸਨ। ਗੁਰਮੀਤ ਨੇ ਸੁਰਜੀਤ ਦੇ ਮੋਢੇ ਤੇ ਹੱਥ ਰੱਖਿਆ ਅਤੇ ਕਿਹਾ, ਸੁਰਜੀਤ, ਵਾਹਿਗੁਰੂ ਜੀ ਸਾਡੀ ਅਰਦਾਸ ਜ਼ਰੂਰ ਸੁਣਨਗੇ। ਕੁਝ ਮਹੀਨਿਆਂ ਬਾਅਦ ਸੱਚਮੁੱਚ ਇੱਕ ਚਮਤਕਾਰ ਵਾਪਰਿਆ। ਸੁਰਜੀਤ ਗਰਭਵਤੀ ਸੀ। ਡਾਕਟਰ ਵੀ ਹੈਰਾਨ ਸੀ ਕਿਉਂਕਿ ਉਹਨਾਂ ਨੇ ਤਾਂ ਸਾਫ਼ ਇਨਕਾਰ ਕਰ ਦਿੱਤਾ ਸੀ। ਸੁਰਜੀਤ ਨੇ ਗੁਰਮੀਤ ਨੂੰ ਗਲੇ ਲਗਾਉਂਦੇ ਹੋਏ ਕਿਹਾ, ਇਹ ਸਭ ਛੋਟੇ ਸਾਹਿਬਜ਼ਾਦਿਆਂ ਦੀ ਮਿਹਰ ਹੈ, ਵਾਹਿਗੁਰੂ ਨੇ ਸਾਡੀ ਅਰਦਾਸ ਸੁਣ ਲਈ ਹੈ। ਸਾਲ 2006 ਦੇ ਵਿੱਚ ਉਹਨਾਂ ਦੇ ਘਰ ਇੱਕ ਪਿਆਰੀ ਜਿਹੀ ਧੀ ਨੇ ਜਨਮ ਲਿਆ। ਉਹਨਾਂ ਨੇ ਉਸ ਦਾ ਨਾਮ ਰੱਖਿਆ ਸੀ ਸੁਖਮਨੀ। ਸੁਖਮਨੀ ਦੇ ਜਨਮ ਤੇ ਗੁਰਮੀਤ ਅਤੇ ਸੁਰਜੀਤ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਦੀ ਬਹਾਰ ਲਿਆ ਦਿੱਤੀ। ਸੁਖਮਨੀ ਦੀਆਂ ਨਿੱਕੀਆਂ ਨਿੱਕੀਆਂ ਹਾਸੀਆਂ, ਉਸ ਦੀਆਂ ਗੁਲਾਬੀ ਗੱਲ੍ਹਾਂ ਅਤੇ ਉਸ ਦੀਆਂ ਚਮਕਦੀਆਂ ਅੱਖਾਂ ਉਹਨਾਂ ਦੀ ਜ਼ਿੰਦਗੀ ਦਾ ਸਹਾਰਾ ਬਣ ਗਈਆਂ। ਸੁਖਮਨੀ ਦੀ ਗਰਦਨ ਤੇ ਇੱਕ ਛੋਟਾ ਜਿਹਾ ਜਨਮ ਨਿਸ਼ਾਨ ਸੀ, ਜਿਸ ਨੂੰ ਵੇਖ ਕੇ ਸੁਰਜੀਤ ਅਕਸਰ ਕਹਿੰਦੀ, ਇਹ ਸ਼ਾਇਦ ਵਾਹਿਗੁਰੂ ਦੀ ਨਿਸ਼ਾਨੀ ਹੈ। ਸਾਡੀ ਸੁਖਮਨੀ ਸਾਡੀ ਜਾਨ ਹੈ, ਸਾਡੀ ਸੁੱਖ ਦੀ ਮਣੀ ਹੈ। ਗੁਰਮੀਤ ਜੋ ਪਹਿਲਾਂ ਆਪਣੀ ਡਿਊਟੀ ਵਿੱਚ ਰੁੱਝਿਆ ਰਹਿੰਦਾ ਸੀ, ਹੁਣ ਘਰ ਜਲਦੀ ਆਉਣ ਲੱਗ ਪਿਆ। ਉਹ ਸੁਖਮਨੀ ਨੂੰ ਗੋਦੀ ਚੁੱਕ ਕੇ ਘੰਟਿਆਂ ਖੇਡਦਾ। ਸੁਰਜੀਤ ਨੇ ਸੁਖਮਨੀ ਨੂੰ ਗੁਰਬਾਣੀ ਦੀਆਂ ਤੁਕਾਂ ਬਚਪਨ ਤੋਂ ਹੀ ਸਿਖਾਉਣੀਆਂ ਸ਼ੁਰੂ ਕਰ ਦਿੱਤੀਆਂ। ਸੁਖਮਨੀ ਦੀ ਨਿੱਕੀ ਜਿਹੀ ਆਵਾਜ਼ ਵਿੱਚ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਸੁਣ ਕੇ ਉਹ ਦੋਵੇਂ ਖੁਸ਼ੀ ਨਾਲ ਝੂਮ ਉੱਠਦੇ। ਹਰ ਸਾਲ ਉਹ Fatehgarh Sahib ਦੇ ਜੋੜ ਮੇਲੇ ਵਿੱਚ ਜਾਣ ਲੱਗੇ। ਉਹ ਸੁਖਮਨੀ ਨੂੰ ਨਾਲ ਲੈ ਕੇ ਜਾਂਦੇ ਅਤੇ ਗੁਰਦੁਆਰੇ ਦੇ ਵਿੱਚ ਮੱਥਾ ਟੇਕ ਕੇ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ। ਜੋੜ ਮੇਲੇ ਦੌਰਾਨ Fatehgarh Sahib ਦਾ ਮਾਹੌਲ ਬਹੁਤ ਰੌਣਕਮਈ ਹੁੰਦਾ। ਚਾਰੇ ਪਾਸੇ ਸੰਗਤ ਦੀ ਭੀੜ, ਕੇਸਰੀ ਰੰਗ ਦੇ ਝੰਡੇ ਅਤੇ ਢੋਲ ਦੀ ਆਵਾਜ਼। ਸੁਖਮਨੀ ਨੂੰ ਮੇਲੇ ਵਿੱਚ ਘੋੜੇ ਦੀ ਸਵਾਰੀ ਅਤੇ ਝੂਟਿਆਂ ਦਾ ਬਹੁਤ ਸ਼ੌਂਕ ਸੀ। ਉਹ ਆਪਣੇ ਨਿੱਕੇ ਨਿੱਕੇ ਹੱਥਾਂ ਨਾਲ ਝੂਟੇ ਨੂੰ ਧੱਕਾ ਦਿੰਦੀ ਅਤੇ ਉਸ ਦੀਆਂ ਹਾਸੀਆਂ ਮੇਲੇ ਦੀ ਭੀੜ ਵਿੱਚ ਗੂੰਜਦੀਆਂ। ਸੁਰਜੀਤ ਅਤੇ ਗੁਰਮੀਤ ਉਸ ਦੀਆਂ ਖੁਸ਼ੀਆਂ ਦੇਖ ਕੇ ਆਪਣੇ ਸਾਰੇ ਦੁੱਖ ਭੁੱਲ ਗਏ ਸਨ। ਪਰ ਵਾਹਿਗੁਰੂ ਦੀ ਮਰਜ਼ੀ ਕੁਝ ਹੋਰ ਸੀ, ਸ਼ਾਇਦ ਭਾਣਾ ਕੁਝ ਹੋਰ ਵਾਪਰਨਾ ਸੀ। ਜੋੜ ਮੇਲੇ ਦਾ ਦਿਨ ਸੀ। ਸੁਖਮਨੀ ਉਦੋਂ ਲਗਭਗ 2.5 ਕੁ ਸਾਲ ਦੀ ਸੀ। ਉਸਨੇ ਇੱਕ ਨਿੱਕੀ ਜਿਹੀ ਗੁਲਾਬੀ ਫਰਾਕ ਪਾਈ ਸੀ ਅਤੇ ਉਸਦੇ ਵਾਲਾਂ ਵਿੱਚ ਇੱਕ ਛੋਟੀ ਜਿਹੀ ਗੁਲਾਬੀ ਰੰਗ ਦੀ ਪਿੰਨ ਲੱਗੀ ਸੀ। ਸੁਰਜੀਤ ਅਤੇ ਸੁਖਮਨੀ Fatehgarh Sahib ਪਹੁੰਚੇ। ਉਹਨਾਂ ਨੇ ਪਹਿਲਾਂ ਗੁਰਦੁਆਰੇ ਵਿੱਚ ਮੱਥਾ ਟੇਕਿਆ ਅਤੇ ਗੁਰਮੀਤ ਨੇ ਸੁਖਮਨੀ ਨੂੰ ਗੋਦੀ ਵਿੱਚ ਚੁੱਕਿਆ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਖੜ੍ਹ ਕੇ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ, ਸਾਡੀ ਧੀ ਨੂੰ ਸਦਾ ਖੁਸ਼ ਰੱਖਣਾ, ਤੁਹਾਡੇ ਲੜ ਲਗਾਉਣਾ ਅਤੇ ਸਾਡੇ ਪਰਿਵਾਰ ਨੂੰ ਇਕੱਠਾ ਰੱਖਣਾ। ਅਰਦਾਸ ਖਤਮ ਕਰਕੇ ਮੇਲੇ ਵਿੱਚ ਘੁੰਮਣ ਲਈ ਨਿਕਲ ਪਏ। ਮੇਲੇ ਵਿੱਚ ਚਾਰੇ ਪਾਸੇ ਰੌਣਕਾਂ ਸੀ। ਕਿਤੇ ਚੂੜੀਆਂ ਅਤੇ ਖਿਡੌਣਿਆਂ ਦੀ ਦੁਕਾਨਾਂ, ਕਿਤੇ ਗੋਲ ਗੱਪਿਆਂ ਅਤੇ ਜਲੇਬੀਆਂ ਦੀ ਸਟਾਲ ਸੀ। ਸੁਖਮਨੀ ਨੇ ਇੱਕ ਘੋੜੇ ਦੀ ਸਵਾਰੀ ਕਰਨ ਦੀ ਜਿੱਦ ਕੀਤੀ। ਉਸਨੇ ਆਪਣੇ ਨਿੱਕੇ ਨਿੱਕੇ ਹੱਥਾਂ ਨਾਲ ਘੋੜੇ ਦੀ ਤਸਵੀਰ ਵੱਲ ਇਸ਼ਾਰਾ ਕੀਤਾ, "ਮੰਮੀ, ਘੋੜਾ, ਮੈਂ ਘੋੜੇ ਤੇ ਚੜ੍ਹਨਾ।" ਸੁਰਜੀਤ ਨੇ ਮੁਸਕਰਾਉਂਦਿਆਂ ਹੋਇਆਂ ਗੁਰਮੀਤ ਵੱਲ ਦੇਖਿਆ ਅਤੇ ਗੁਰਮੀਤ ਨੇ ਸੁਖਮਨੀ ਨੂੰ ਘੋੜੇ ਤੇ ਬਿਠਾਇਆ। ਘੋੜੇ ਵਾਲੇ ਨੇ ਸੁਖਮਨੀ ਨੂੰ ਧੀਰੇ-ਧੀਰੇ ਘੁਮਾਉਣਾ ਸ਼ੁਰੂ ਕਰ ਦਿੱਤਾ ਅਤੇ ਸੁਰਜੀਤ ਉਸ ਦੇ ਨਾਲ-ਨਾਲ ਚੱਲਣ ਲੱਗੀ। ਕੁਝ ਦੇਰ ਬਾਅਦ ਸੁਰਜੀਤ ਨੂੰ ਪਿਆਸ ਲੱਗੀ। ਉਸਨੇ ਸੋਚਿਆ ਉਹ ਇੱਕ ਨੇੜੇ ਦੀ ਦੁਕਾਨ ਤੇ ਜੂਸ ਲਵੇ। ਉਸਨੇ ਸੁਖਮਨੀ ਨੂੰ ਘੋੜੇ ਤੇ ਬਿਠਾਇਆ ਸੀ ਅਤੇ ਘੋੜੇ ਵਾਲੇ ਨੂੰ ਕਿਹਾ, "ਭਾਈ, ਥੋੜ੍ਹੀ ਦੇਰ ਧੀਰੇ-ਧੀਰੇ ਚੱਲੋ, ਮੈਂ ਇੱਥੋਂ ਜੂਸ ਲੈ ਕੇ ਵਾਪਸ ਇੱਥੇ ਆਉਂਦੀ ਹਾਂ।" ਉਹ ਜੂਸ ਲੈਣ ਚਲੀ ਗਈ। ਇਸ ਦੌਰਾਨ ਗੁਰਮੀਤ ਨੂੰ ਉਸ ਦਾ ਇੱਕ ਜਾਣਕਾਰ ਮਿਲ ਗਿਆ। ਉਹ ਦੋਵੇਂ ਗੱਲਾਂ ਕਰਦੇ-ਕਰਦੇ ਭੀੜ ਵਿੱਚ ਥੋੜ੍ਹੀ ਦੂਰ ਨਿਕਲ ਗਏ। ਸੁਰਜੀਤ ਜਦੋਂ ਜੂਸ ਲੈ ਕੇ ਵਾਪਸ ਆਈ ਤਾਂ ਉਸਨੇ ਦੇਖਿਆ ਕਿ ਘੋੜਾ ਖਾਲੀ ਸੀ, ਸੁਖਮਨੀ ਉੱਥੇ ਨਹੀਂ ਸੀ। ਉਸ ਦਾ ਦਿਲ ਧੜਕਣ ਲੱਗ ਪਿਆ। ਉਸਨੇ ਘੋੜੇ ਵਾਲੇ ਨੂੰ ਪੁੱਛਿਆ, "ਮੇਰੀ ਧੀ ਕਿੱਥੇ ਹੈ?" ਘੋੜੇ ਵਾਲੇ ਨੇ ਡਰਦੇ ਕਿਹਾ, "ਬੀਬੀ ਜੀ, ਮੈਂ ਸੋਚਿਆ ਕਿ ਤੁਸੀਂ ਉਸ ਨੂੰ ਨਾਲ ਲੈ ਕੇ ਚਲੇ ਗਏ ਹੋ। ਇੱਕ ਔਰਤ ਨੇ ਉਸ ਨੂੰ ਗੋਦੀ ਵਿੱਚ ਚੁੱਕਿਆ ਸੀ ਅਤੇ ਮੈਂ ਸੋਚਿਆ ਕਿ ਉਹ ਤੁਸੀਂ ਸੀ।" ਸੁਰਜੀਤ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੇ ਹੱਥਾਂ ਵਿੱਚ ਜੂਸ ਦਾ ਗਲਾਸ ਡਿੱਗ ਪਿਆ ਅਤੇ ਉਹ ਚੀਕਦੀ ਹੋਈ ਗੁਰਮੀਤ ਨੂੰ ਬੁਲਾਉਣ ਲੱਗੀ, "ਸੁਖਮਨੀ ਨਹੀਂ ਮਿਲ ਰਹੀ, ਸੁਖਮਨੀ ਗਵਾਚ ਗਈ।" ਗੁਰਮੀਤ ਨੇ ਸੁਰਜੀਤ ਦੀ ਆਵਾਜ਼ ਸੁਣੀ ਅਤੇ ਭੀੜ ਨੂੰ ਚੀਰਦੇ ਹੋਏ ਉਸ ਕੋਲ ਪਹੁੰਚਿਆ। ਉਸ ਦਾ ਚਿਹਰਾ ਗੰਭੀਰ ਸੀ, ਪਰ ਜਦੋਂ ਸੁਰਜੀਤ ਨੇ ਉਸ ਨੂੰ ਸਾਰੀ ਗੱਲ ਦੱਸੀ ਨਾ, ਉਸ ਦੀਆਂ ਅੱਖਾਂ ਵਿੱਚ ਡਰ ਦੀ ਇੱਕ ਲਕੀਰ ਖਿੱਚ ਗਈ। ਉਸ ਨੇ ਸੁਰਜੀਤ ਨੂੰ ਸੰਭਾਲਦੇ ਹੋਏ ਕਿਹਾ, "ਤੂੰ ਰੋ ਨਾ, ਅਸੀਂ ਉਸ ਨੂੰ ਲੱਭ ਲਵਾਂਗੇ।" ਉਸ ਨੇ ਤੁਰੰਤ ਨੇੜੇ ਖੜ੍ਹੇ ਪੁਲਿਸ ਜਵਾਨਾਂ ਨੂੰ ਬੁਲਾਇਆ। ਗੁਰਮੀਤ ਉਸ ਸਮੇਂ SHO ਦੇ ਅਹੁਦੇ ਤੇ ਸੀ ਅਤੇ ਉਸਨੇ ਆਪਣੀ ਟੀਮ ਨੂੰ ਤੁਰੰਤ ਸੁਖਮਨੀ ਦੀ ਖੋਜ ਸ਼ੁਰੂ ਕਰਨ ਦੇ ਹੁਕਮ ਦਿੱਤੇ। ਮੇਲੇ ਦੀ ਭੀੜ ਵਿੱਚ ਸੁਖਮਨੀ ਨੂੰ ਲੱਭਣਾ ਆਸਾਨ ਨਹੀਂ ਸੀ। ਚਾਰੇ ਪਾਸੇ ਸੰਗਤ ਦੀ ਭੀੜ, ਢੋਲ ਦੀ ਆਵਾਜ਼ ਅਤੇ ਬੱਚਿਆਂ ਦੀਆਂ ਚੀਕਾਂ। ਸੁਰਜੀਤ ਨੇ ਆਪਣੀ ਚੁੰਨੀ ਨਾਲ ਮੂੰਹ ਢੱਕਿਆ ਸੀ ਅਤੇ ਰੋਂਦੇ ਹੋਏ ਇੱਕ ਇੱਕ ਕਰਕੇ ਸਾਰੀਆਂ ਸਟਾਲਾਂ ਤੇ ਜਾ ਕੇ ਪੁੱਛ ਰਹੀ ਸੀ, "ਕਿਸੇ ਨੇ ਮੇਰੀ ਧੀ ਦੇਖੀ ਹੈ? ਨਿੱਕੀ ਜਿਹੀ ਕੁੜੀ, ਗੁਲਾਬੀ ਫਰਾਕ ਪਾਈ ਹੋਈ ਹੈ।" ਗੁਰਮੀਤ ਨੇ ਮੇਲੇ ਦੇ ਐਲਾਨ ਸਿਸਟਮ ਤੇ ਸੁਖਮਨੀ ਦੀ ਗਵਾਚ ਜਾਣ ਦਾ ਐਲਾਨ ਕਰਵਾਇਆ, ਪਰ ਕਈ ਘੰਟਿਆਂ ਦੀ ਭਾਲ ਤੋਂ ਬਾਵਜੂਦ ਵੀ ਸੁਖਮਨੀ ਦਾ ਕੋਈ ਪਤਾ ਨਾ ਲੱਗਿਆ। ਰਾਤ ਦੇ 10 ਵੱਜ ਗਏ। ਮੇਲੇ ਦੀ ਰੌਣਕ ਖਤਮ ਹੋ ਚੁੱਕੀ ਸੀ ਅਤੇ ਸੰਗਤ ਆਪਣੇ ਘਰਾਂ ਨੂੰ ਵਾਪਸ ਜਾ ਰਹੀ ਸੀ। ਸੁਰਜੀਤ ਅਤੇ ਗੁਰਮੀਤ ਗੁਰਦੁਆਰੇ ਦੇ ਬਾਹਰ ਇੱਕ ਬੈਂਚ ਤੇ ਬੈਠੇ ਸਨ। ਸੁਰਜੀਤ ਦੀਆਂ ਅੱਖਾਂ ਸੁੱਜ ਗਈਆਂ ਸੀ ਅਤੇ ਉਸ ਦੀ ਆਵਾਜ਼ ਰੋਂਦੇ ਰੋਂਦੇ ਬੈਠ ਗਈ ਸੀ। ਉਸਨੇ ਗੁਰਮੀਤ ਦਾ ਹੱਥ ਫੜ ਕੇ ਕਿਹਾ, "ਇਹ ਮੇਰੀ ਗਲਤੀ ਸੀ, ਮੈਂ ਸੁਖਮਨੀ ਨੂੰ ਨਹੀਂ ਦੇਖਿਆ। ਜੇ ਮੈਂ ਜੂਸ ਲੈਣ ਨਾ ਜਾਂਦੀ ਨਾ, ਤਾਂ ਅੱਜ ਸਾਡੀ ਧੀ ਸਾਡੇ ਕੋਲ ਹੁੰਦੀ।" ਗੁਰਮੀਤ ਨੇ ਉਸ ਨੂੰ ਸੀਨੇ ਨਾਲ ਲਗਾਇਆ ਅਤੇ ਕਿਹਾ, "ਇਹ ਕਿਸੇ ਦੀ ਗਲਤੀ ਨਹੀਂ ਹੈ, ਵਾਹਿਗੁਰੂ ਦੀ ਮਰਜ਼ੀ ਸੀ। ਪਰ ਅਸੀਂ ਸੁਖਮਨੀ ਨੂੰ ਜ਼ਰੂਰ ਲੱਭ ਲਵਾਂਗੇ, ਪਰ ਅਸੀਂ ਸੁਖਮਨੀ ਨੂੰ ਜ਼ਰੂਰ ਲੱਭ ਲਵਾਂਗੇ।" ਗੁਰਮੀਤ ਨੇ ਆਪਣੀ ਪੂਰੀ ਤਾਕਤ ਲਗਾ ਦਿੱਤੀ। ਉਸਨੇ ਆਪਣੀ ਟੀਮ ਨੂੰ ਨੇੜੇ ਤੇੜੇ ਦੇ ਸਾਰੇ ਪਿੰਡਾਂ, ਸ਼ਹਿਰਾਂ, ਰੇਲਵੇ ਸਟੇਸ਼ਨਾਂ ਤੇ ਭੇਜਿਆ। ਉਸਨੇ ਆਪਣੇ ਸੀਨੀਅਰ ਅਫਸਰਾਂ ਨੂੰ ਬੇਨਤੀ ਕੀਤੀ ਕਿ ਇਸ ਮਾਮਲੇ ਨੂੰ ਗੰਭੀਰਤਾ ਨਾਲ ਲਿਆ ਜਾਵੇ। ਪਰ ਦਿਨ ਮਹੀਨਿਆਂ 'ਚ ਬਦਲ ਗਏ, ਮਹੀਨੇ ਸਾਲਾਂ ਵਿੱਚ ਬਦਲ ਗਏ। ਸੁਖਮਨੀ ਦਾ ਕੋਈ ਸੁਰਾਗ ਨਾ ਮਿਲਿਆ। ਸੁਰਜੀਤ ਨੇ ਇਸ ਘਟਨਾ ਦਾ ਦੋਸ਼ ਵਾਰ-ਵਾਰ ਆਪਣੇ ਸਿਰ ਤੇ ਲਿਆ। ਉਹ ਹਰ ਰੋਜ਼ ਰੋਂਦੀ, "ਮੇਰੀ ਗਲਤੀ ਸੀ, ਮੈਂ ਆਪਣੀ ਬੱਚੀ ਨੂੰ ਗਵਾ ਦਿੱਤਾ।" ਉਸ ਦੀ ਇਹ ਤੜਪ ਉਸ ਨੂੰ ਅੰਦਰੋਂ ਖਾ ਗਈ। ਹਰ ਰੋਜ਼ ਗੁਰਦੁਆਰੇ ਜਾ ਕੇ ਅਰਦਾਸ ਕਰਦੀ, "ਹੇ ਵਾਹਿਗੁਰੂ, ਮੇਰੀ ਸੁਖਮਨੀ ਨੂੰ ਵਾਪਸ ਲੌਟਾ ਦਿਓ।" ਸਾਲ 2017 ਵਿੱਚ ਸੁਰਜੀਤ ਦੀ ਸਿਹਤ ਇੰਨੀ ਵਿਗੜ ਗਈ ਕਿ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਨਾ ਪਿਆ। ਡਾਕਟਰਾਂ ਨੇ ਦੱਸਿਆ ਕਿ ਉਸ ਨੂੰ ਭਾਰੀ ਡਿਪਰੈਸ਼ਨ ਅਤੇ ਦਿਲ ਦੀ ਬਿਮਾਰੀ ਹੋ ਗਈ ਹੈ। ਆਖਰਕਾਰ ਆਖਰੀ ਸਾਹ ਲੈਂਦੇ ਸਮੇਂ ਉਸ ਨੇ ਗੁਰਮੀਤ ਦਾ ਹੱਥ ਫੜਿਆ ਅਤੇ ਕਿਹਾ, "ਮੈਨੂੰ ਰਾਤ ਸੁਪਨਾ ਆਇਆ ਕਿ ਮੈਂ ਆਪਣੀ ਸੁਖਮਨੀ ਨੂੰ ਦੁਲਹਨ ਦੇ ਰੂਪ ਵਿੱਚ ਦੇਖ ਰਹੀ ਹਾਂ। ਜੇ ਉਹ ਜਿਉਂਦੀ ਹੈ ਨਾ, ਉਸ ਨੂੰ ਲੱਭੋ। ਮੈਂ ਆਪਣੇ ਅੱਖਾਂ ਨਾਲ ਉਸ ਦਾ ਵਿਆਹ ਦੇਖਣਾ ਚਾਹੁੰਦੀ ਹਾਂ।" ਲੇਕਿਨ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ। ਆਖਰੀ ਸਾਹ ਬੀਤ ਗਏ। ਇਹ ਕਹਿ ਕੇ ਉਸ ਨੇ ਅੱਖਾਂ ਬੰਦ ਕਰ ਲਈਆਂ। ਸੁਰਜੀਤ ਦੀ ਮੌਤ ਨੇ ਗੁਰਮੀਤ ਨੂੰ ਤੋੜ ਦਿੱਤਾ। ਉਸ ਦਾ ਘਰ ਸੁੰਨਾ ਹੋ ਚੁੱਕਿਆ ਸੀ। ਸੁਖਮਨੀ ਦੀਆਂ ਹਾਸੀਆਂ, ਸੁਰਜੀਤ ਦੀ ਗੁਰਬਾਣੀ ਦੀ ਆਵਾਜ਼, ਸਭ ਖਤਮ ਹੋ ਗਿਆ। ਇਕੱਲਾ ਹੋ ਚੁੱਕਿਆ ਸੀ। ਗੁਰਮੀਤ ਨੇ ਆਪਣੀ ਸਾਰੀ ਜ਼ਿੰਦਗੀ ਪੁਲਿਸ ਦੀ ਡਿਊਟੀ ਵਿੱਚ ਲਗਾ ਦਿੱਤੀ। ਉਸ ਦੀ ਸਖਤ ਮਿਜਾਜੀ ਅਤੇ ਇਮਾਨਦਾਰੀ ਨੇ ਉਸ ਨੂੰ DSP ਦੇ ਅਹੁਦੇ ਤੱਕ ਪਹੁੰਚਾ ਦਿੱਤਾ। ਉਹ ਲੁਧਿਆਣਾ ਦਾ DSP ਬਣ ਗਿਆ, ਜਿੱਥੇ ਉਸ ਨੇ ਅਪਰਾਧ ਨੂੰ ਘਟਾਉਣ ਲਈ ਸਖਤ ਤੋਂ ਸਖਤ ਕਦਮ ਚੁੱਕੇ। ਪਰ ਉਸ ਦੇ ਦਿਲ ਵਿੱਚ ਹਮੇਸ਼ਾ ਇੱਕ ਖਾਲੀਪਨ ਸੀ। ਹਰ ਸਾਲ ਜੋੜ ਮੇਲੇ ਦੇ ਦੌਰਾਨ ਉਹ Fatehgarh Sahib ਜਾਂਦਾ, ਉਹ ਗੁਰਦੁਆਰੇ ਵਿੱਚ ਮੱਥਾ ਟੇਕਦਾ ਅਤੇ ਅਰਦਾਸ ਕਰਦਾ, "ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਜੇ ਮੇਰੀ ਸੁਖਮਨੀ ਜਿਉਂਦੀ ਹੈ ਤਾਂ ਮੈਨੂੰ ਉਸ ਨਾਲ ਮਿਲਾ ਦਿਓ।" ਪਰ ਉਸ ਦੀ ਇਹ ਅਰਦਾਸ ਹਮੇਸ਼ਾ ਅਧੂਰੀ ਰਹਿ ਜਾਂਦੀ, ਕਿਉਂਕਿ ਹੁੰਦਾ ਉਹ ਹੈ ਜੋ ਰੱਬ ਨੂੰ ਮਨਜ਼ੂਰ ਹੈ। ਸਮਾਂ ਬੀਤਦਾ ਗਿਆ ਅਤੇ ਗੁਰਮੀਤ ਨੂੰ ਅਹਿਸਾਸ ਹੋ ਗਿਆ, ਉਸ ਨੂੰ ਅੱਗੇ ਵਧਣਾ ਪਵੇਗਾ। ਉਸਨੇ ਸੋਚਿਆ ਕਿ ਜੇਕਰ ਸੁਖਮਨੀ ਜਿਉਂਦੀ ਹੁੰਦੀ ਨਾ, ਤਾਂ ਅੱਜ ਸ਼ਾਇਦ ਉਹ 18 ਸਾਲ ਦੀ ਹੋਣੀ ਸੀ। ਇੱਕ ਦਿਨ ਉਸਨੇ ਸੁਰਜੀਤ ਦੀ ਆਖਰੀ ਇੱਛਾ ਨੂੰ ਯਾਦ ਕੀਤਾ। ਉਸਨੇ ਫੈਸਲਾ ਲਿਆ ਕਿ ਉਹ ਗਰੀਬ ਲੜਕੀਆਂ ਦੇ ਸਮੂਹਿਕ ਵਿਆਹ ਦਾ ਆਯੋਜਨ ਕਰੇਗਾ। ਉਸਨੇ ਸੋਚਿਆ ਕਿ ਜੇ ਮੈਂ ਆਪਣੀ ਧੀ ਨੂੰ ਦੁਲਹਨ ਦੇ ਰੂਪ ਵਿੱਚ ਨਹੀਂ ਦੇਖ ਸਕਦਾ, ਤਾਂ ਇਹਨਾਂ ਗਰੀਬ ਧੀਆਂ ਨੂੰ ਦੁਲਹਨ ਬਣਾ ਕੇ ਸੁਰਜੀਤ ਦੀ ਆਤਮਾ ਨੂੰ ਸ਼ਾਂਤੀ ਦਿਆਂਗਾ। ਇਸ ਤਰ੍ਹਾਂ ਉਸਨੇ ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰੇ ਵਿੱਚ ਇੱਕ ਵਿਸ਼ਾਲ ਸਮਾਗਮ ਆਯੋਜਿਤ ਕੀਤਾ, ਜਿਸ ਦੀ ਸ਼ੁਰੂਆਤ ਅਸੀਂ ਪਹਿਲਾਂ video ਦੇ ਵਿੱਚ ਦੇਖੀ ਸੀ। ਗੁਰਮੀਤ ਸਿੰਘ ਜਦੋਂ ਉਹਨਾਂ 101 ਜੋੜਿਆਂ ਦੇ ਵਿਚਕਾਰ ਖੜਾ ਸੀ, ਆਪਣੇ ਆਪ ਨੂੰ ਗੌਰਵਸ਼ਾਲੀ ਅਤੇ ਭਾਗਸ਼ਾਲੀ ਸਮਝਣ ਲੱਗਿਆ। ਇੱਕ ਇੱਕ ਕਰਕੇ ਸਭ ਜੋੜੇ ਨਾਲ ਤਸਵੀਰਾਂ ਖਿਚਾਉਂਦਾ ਜਾ ਰਿਹਾ ਹੈ। ਸਾਰੇ ਉਸ ਦੀ ਸ਼ਲਾਘਾ ਕਰ ਰਹੇ ਹਨ ਵੀ ਬਹੁਤ ਚੰਗਾ ਕਦਮ ਹੈ। DSP ਸਾਹਿਬ ਨੇ ਇਹ ਜੋ 101 ਜੋੜਿਆਂ ਵਾਲਾ ਕੰਮ ਕੀਤਾ ਹੈ, ਸਮੂਹਿਕ ਵਿਆਹ ਕਰਵਾਇਆ ਹੈ, ਬੜਾ ਪੁੰਨ ਖੱਟਿਆ ਹੈ। ਚਲੋ, ਇੱਕ ਇੱਕ ਕਰਕੇ ਜੋੜਿਆਂ ਕੋਲ ਜਾਂਦੇ ਹੋਏ ਜਿਵੇਂ ਹੀ 52ਵੇਂ ਜੋੜੇ ਕੋਲ ਪਹੁੰਚੇ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਸਨ ਅਤੇ ਆਪਣੇ ਡਰਾਈਵਰ ਦੇ ਨਾਲ ਖੜੀ ਉਸ ਦੁਲਹਨ ਨੂੰ ਘੂਰ ਰਿਹਾ ਸੀ। ਉਸਨੇ ਦੁਲਹਨ ਦੀ ਗਰਦਨ ਤੇ ਉਹੀ ਜਨਮ ਨਿਸ਼ਾਨ ਦੇਖਿਆ, ਇੱਕ ਛੋਟਾ ਜਿਹਾ ਨਿਸ਼ਾਨ ਜੋ ਸੁਖਮਨੀ ਦੀ ਗਰਦਨ ਤੇ ਵੀ ਸੀ। ਉਸ ਦੇ ਦਿਲ ਵਿੱਚ ਇੱਕ ਆਸ ਜਾਗੀ। ਉਸਨੇ ਹੌਲੀ ਜਿਹੀ ਆਵਾਜ਼ ਵਿੱਚ ਪੁੱਛਿਆ, "ਤੇਰਾ ਨਾਮ ਕੀ ਹੈ ਬੇਟੀ?" ਦੁਲਹਨ ਨੇ ਆਪਣੀ ਚੁੰਨੀ ਨੂੰ ਠੀਕ ਕਰਦੇ ਹੋਏ ਕਿਹਾ, "ਮੇਰਾ ਨਾਮ ਸੁਖਮਨੀ ਹੈ ਸਾਹਿਬ।" ਗੁਰਮੀਤ ਸਿੰਘ ਦਾ ਦਿਲ ਧੜਕਣ ਲੱਗ ਪਿਆ। ਸੁਖਮਨੀ ਨਾਮ ਸੁਣਦੇ ਹੀ ਉਸ ਦੇ ਕੰਨਾਂ ਵਿੱਚ ਉਹੀ ਪਿਆਰੀ ਜਿਹੀ ਆਵਾਜ਼ ਗੂੰਜਣ ਲੱਗੀ ਜਦੋਂ ਉਸ ਦੀ ਧੀ ਬਚਪਨ ਦੇ ਵਿੱਚ ਪਾਪਾ ਕਹਿ ਕੇ ਬੁਲਾਉਂਦੀ ਸੀ। ਉਸ ਨੇ ਆਪਣੇ ਆਪ ਨੂੰ ਸੰਭਾਲਦੇ ਹੋਏ ਕਿਹਾ, "ਤੇਰੇ ਮਾਤਾ-ਪਿਤਾ ਕੌਣ ਹਨ ਬੇਟੀ?" ਸੁਖਮਨੀ ਨੇ ਸਿਰ ਝੁਕਾ ਕੇ ਕਿਹਾ, "ਮੇਰੇ ਮਾਤਾ-ਪਿਤਾ ਨਹੀਂ ਹਨ, ਮੈਂ ਇੱਕ ਆਸ਼ਰਮ ਦੇ ਵਿੱਚ ਵੱਡੀ ਹੋਈ ਹਾਂ।" ਗੁਰਮੀਤ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਉਸ ਨੇ ਜਸਕਰਨ ਵੱਲ ਦੇਖਦਿਆਂ ਕਿਹਾ, "ਇਸ ਨੂੰ ਇੱਕ ਪਾਸੇ ਲੈ ਜਾਓ, ਮੈਨੂੰ ਇਸ ਨਾਲ ਗੱਲ ਕਰਨੀ ਹੈ।" ਜਸਕਰਨ ਨੇ ਸਤਿਕਾਰ ਨਾਲ ਸਿਰ ਹਿਲਾਇਆ ਅਤੇ ਉਹ ਸੁਖਮਨੀ ਨੂੰ ਟੈਂਟ ਦੇ ਇੱਕ ਕੋਨੇ ਵਿੱਚ ਲੈ ਗਿਆ। ਗੁਰਮੀਤ ਦੇ ਸਟਾਫ ਨੇ ਉਹਨਾਂ ਦੋਹਾਂ ਨੂੰ ਪਾਣੀ ਦੇ ਗਲਾਸ ਦਿੱਤੇ। ਗੁਰਮੀਤ ਨੇ ਸੁਖਮਨੀ ਦਾ ਹੱਥ ਫੜ ਕੇ ਪੁੱਛਿਆ, "ਬੇਟੀ, ਮੈਨੂੰ ਸਭ ਕੁਝ ਸੱਚ ਦੱਸ, ਤੂੰ ਕਿੱਥੋਂ ਆਈ ਹੈ? ਤੇਰੇ ਨਾਲ ਕੀ ਵਾਪਰਿਆ ਸੀ?" ਸੁਖਮਨੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਆਪਣੀ ਕਹਾਣੀ ਸ਼ੁਰੂ ਕੀਤੀ। ਸੁਖਮਨੀ ਨੇ ਆਪਣੀ ਆਵਾਜ਼ ਨੂੰ ਸੰਭਾਲਦੇ ਹੋਏ ਕਿਹਾ, "ਮੈਨੂੰ ਬਹੁਤ ਘੱਟ ਯਾਦ ਹੈ। ਮੈਂ ਸਿਰਫ ਇੰਨਾ ਜਾਣਦੀ ਹਾਂ ਕਿ ਜਦੋਂ ਮੈਂ ਬਹੁਤ ਛੋਟੀ ਸੀ ਤਾਂ ਮੈਂ ਇੱਕ ਮੇਲੇ ਵਿੱਚ ਗਵਾਚ ਗਈ ਅਤੇ ਇੱਕ ਔਰਤ ਨੇ ਮੈਨੂੰ ਗੋਦੀ ਵਿੱਚ ਚੁੱਕਿਆ। ਉਹਨਾਂ ਨੇ ਅੱਗੇ ਕਿਸੇ ਪਰਿਵਾਰ ਵਿੱਚ ਮੈਨੂੰ ਦੇ ਦਿੱਤਾ। ਉਹਨਾਂ ਨੇ ਅੱਗੇ ਕਿਸੇ ਹੋਰ ਪਰਿਵਾਰ ਵਿੱਚ। ਇਸ ਤਰ੍ਹਾਂ ਕਰਦਿਆਂ ਕਰਦਿਆਂ ਆਖਿਰਕਾਰ ਮੈਂ ਸੜਕਾਂ ਤੇ ਸੀ ਅਤੇ ਇਹਨਾਂ ਆਸ਼ਰਮ ਵਾਲਿਆਂ ਨੇ ਮੈਨੂੰ ਸ਼ਰਨ ਦਿੱਤੀ। ਉਹ ਆਸ਼ਰਮ Fatehgarh Sahib ਤੋਂ ਥੋੜੀ ਦੂਰ ਤੇ ਸੀ। ਉੱਥੇ ਮੈਂ ਕਈ ਸਾਲ ਰਹੀ। ਆਸ਼ਰਮ ਦੀ ਮਾਲਕਣ ਨੇ ਸਾਨੂੰ ਖਾਣਾ ਪੀਣਾ ਦਿੱਤਾ, ਪਰ ਸਾਨੂੰ ਬਹੁਤ ਸਖਤ ਮਿਹਨਤ ਕਰਨੀ ਪੈਂਦੀ। ਅਸੀਂ ਸੜਕਾਂ ਤੇ ਭੀਖ ਮੰਗਣ ਜਾਂਦੇ, ਜੋ ਵੀ ਪੈਸੇ ਮਿਲਦੇ ਉਹ ਮਾਲਕਣ ਖੁਦ ਰੱਖ ਲੈਂਦੀ।" ਗੁਰਮੀਤ ਦੀਆਂ ਅੱਖਾਂ ਵਿੱਚ ਗੁੱਸਾ ਅਤੇ ਦਰਦ ਇਕੱਠੇ ਉੱਠ ਰਹੇ ਸਨ। ਗੁਰਮੀਤ ਨੇ ਅੱਗੇ ਦੱਸਿਆ ਕਿ ਜਦੋਂ ਮੈਂ 10 ਸਾਲ ਦੀ ਹੋਈ ਤਾਂ ਆਸ਼ਰਮ ਦੀ ਮਾਲਕਣ ਨੇ ਮੈਨੂੰ ਇੱਕ ਪਰਿਵਾਰ ਨੂੰ ਵੇਚ ਦਿੱਤਾ। ਉਹ ਪਰਿਵਾਰ ਜਲੰਧਰ ਦੇ ਇੱਕ ਪਿੰਡ ਵਿੱਚ ਰਹਿੰਦਾ ਸੀ। ਉਹਨਾਂ ਨੇ ਮੈਨੂੰ ਮਜ਼ਦੂਰੀ ਲਈ ਰੱਖਿਆ। ਮੈਂ ਉਹਨਾਂ ਦੇ ਖੇਤਾਂ ਵਿੱਚ ਕੰਮ ਕਰਦੀ, ਕਣਕ ਦੀ ਵਾਢੀ, ਝੋਨੇ ਦੀ ਰੁਪਾਈ ਅਤੇ ਗੰਨੇ ਦੀ ਕਟਾਈ। ਸਵੇਰੇ 5 ਵਜੇ ਉੱਠ ਕੇ ਸਾਰਾ ਦਿਨ ਖੇਤਾਂ ਅਤੇ ਉਹਨਾਂ ਦੇ ਪਸ਼ੂਆਂ ਵਿੱਚ ਮਿਹਨਤ ਕਰਦੀ। ਜਦੋਂ ਮੈਂ ਥੋੜ੍ਹਾ ਜਿਹਾ ਆਰਾਮ ਵੀ ਕਰ ਲੈਂਦੀ ਤਾਂ ਉਹ ਮੈਨੂੰ ਮਾਰਨ ਲੱਗਦੇ। ਖਾਣ ਲਈ ਸਿਰਫ ਕੁਝ ਸੁੱਕੀਆਂ ਰੋਟੀਆਂ ਅਤੇ ਥੋੜ੍ਹੀ ਜਿਹੀ ਚਟਨੀ ਮਿਲਦੀ। ਸੁਖਮਨੀ ਦੀ ਆਵਾਜ਼ ਵਿੱਚ ਵੱਡਾ ਦਰਦ ਸੀ ਜੋ ਗੁਰਮੀਤ ਦੇ ਦਿਲ ਨੂੰ ਚੀਰ ਰਿਹਾ ਸੀ। ਉਸਨੇ ਅੱਗੇ ਦੱਸਿਆ ਕਿ ਉਹ ਮੇਰੇ ਨਾਲ ਜਾਨਵਰਾਂ ਵਰਗਾ ਸਲੂਕ ਕਰਦੇ। ਇੱਕ ਦਿਨ ਜਦੋਂ ਮੈਂ ਤਕਰੀਬਨ 15 ਕੁ ਸਾਲ ਦੀ ਸੀ ਤਾਂ ਮੈਂ ਉੱਥੋਂ ਹਿੰਮਤ ਕਰਕੇ ਭੱਜ ਗਈ। ਮੈਂ ਸਾਰੀ ਰਾਤ ਖੇਤਾਂ ਵਿੱਚੋਂ ਲੰਘਦੀ ਰਹੀ। ਮੇਰੇ ਪੈਰਾਂ ਵਿੱਚ ਕੰਡਿਆਂ ਨੇ ਜ਼ਖਮ ਕਰ ਦਿੱਤੇ, ਪਰ ਮੈਂ ਰੁਕੀ ਨਹੀਂ। ਆਖਿਰਕਾਰ ਮੈਂ ਜਲੰਧਰ ਦੇ ਇੱਕ ਗੁਰਦੁਆਰੇ ਵਿੱਚ ਪਹੁੰਚੀ। ਉੱਥੇ ਇੱਕ ਸੇਵਾਦਾਰ ਬੀਬੀ ਨੇ ਮੇਰੀ ਮਦਦ ਕੀਤੀ। ਉਹਨਾਂ ਨੇ ਮੈਨੂੰ ਖਾਣਾ ਦਿੱਤਾ ਅਤੇ ਮੈਨੂੰ ਗੁਰਦੁਆਰੇ ਦੇ ਵਿੱਚ ਸੇਵਾ ਕਰਨ ਦੀ ਇਜਾਜ਼ਤ ਦਿੱਤੀ। ਗੁਰਮੀਤ ਨੇ ਪੁੱਛਿਆ, ਫਿਰ ਜਸਕਰਨ ਨਾਲ ਤੇਰੀ ਮੁਲਾਕਾਤ ਕਿਵੇਂ ਹੋਈ? ਸੁਖਮਨੀ ਨੇ ਮੁਸਕਰਾਉਂਦੇ ਹੋਏ ਕਿਹਾ, ਜਸਕਰਨ ਗੁਰਦੁਆਰੇ ਦੀ ਸੇਵਾ ਕਰਨ ਆਉਂਦਾ ਸੀ। ਇੱਕ ਦਿਨ ਜਦੋਂ ਮੈਂ ਲੰਗਰ ਦੇ ਵਿੱਚ ਸੇਵਾ ਕਰ ਰਹੀ ਸੀ ਨਾ, ਤਾਂ ਉਸਨੇ ਮੇਰੇ ਨਾਲ ਗੱਲ ਕੀਤੀ। ਉਸਨੇ ਮੇਰੀ ਸਾਰੀ ਕਹਾਣੀ ਸੁਣੀ ਅਤੇ ਉਸ ਦੀਆਂ ਅੱਖਾਂ ਵਿੱਚ ਵੀ ਤੁਹਾਡੇ ਵਾਂਗ ਹੰਝੂ ਆ ਗਏ। ਉਸਨੇ ਮੇਰੀ ਮਦਦ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਮੈਂ ਗੁਰਦੁਆਰੇ ਵਿੱਚ ਸੇਵਾ ਕਰਕੇ ਅਤੇ ਦੁਪਹਿਰ ਨੂੰ ਖੇਤਾਂ ਵਿੱਚ ਮਜ਼ਦੂਰੀ ਕਰਦੀ ਸੀ ਨਾ, ਤਾਂ ਉਹ ਮੇਰੇ ਲਈ ਖਾਣਾ ਲੈ ਕੇ ਆਉਂਦਾ। ਉਸਨੇ ਮੈਨੂੰ ਆਪਣੇ ਪਰਿਵਾਰ ਵਾਂਗ ਸੰਭਾਲਿਆ। ਸੁਖਮਨੀ ਨੇ ਥੋੜਾ ਰੁਕ ਕੇ ਅੱਗੇ ਕਿਹਾ, ਜਦੋਂ ਇਹ ਸਾਮੂਹਿਕ ਵਿਆਹ ਦੀ ਗੱਲ ਸੁਣੀ ਤਾਂ ਜਸਕਰਨ ਨੇ ਮੇਰੇ ਨਾਲ ਵਿਆਹ ਕਰਨ ਦਾ ਫੈਸਲਾ ਕੀਤਾ। ਉਸਨੇ ਕਿਹਾ, ਮੈਂ ਤੈਨੂੰ ਸਾਰੀ ਉਮਰ ਖੁਸ਼ ਰੱਖਾਂਗਾ, ਮੇਰੇ ਲਈ ਤੂੰ ਹੀ ਸਭ ਕੁਝ ਹੈ। ਅਤੇ ਉਸ ਦੀ ਸੱਚਾਈ ਅਤੇ ਪਿਆਰ ਨੂੰ ਦੇਖ ਕੇ ਮੈਂ ਵੀ ਵਿਆਹ ਲਈ ਹਾਮੀ ਭਰ ਦਿੱਤੀ। ਮੇਰੇ ਕੋਲ ਵੀ ਕੋਈ ਪਰਿਵਾਰ ਨਹੀਂ ਸੀ ਅਤੇ ਇੱਕ ਚੰਗਾ ਮੁੰਡਾ ਰੱਬ ਨੇ ਮੇਰੀ ਜ਼ਿੰਦਗੀ ਵਿੱਚ ਬਖਸ਼ਿਆ ਸੀ। ਮੈਂ ਕਿਸ ਮੂੰਹ ਨਾਲ ਨਾ ਕਰਦੀ? ਗੁਰਮੀਤ ਸਿੰਘ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਉਸਨੇ ਸੁਖਮਨੀ ਨੂੰ ਗਲੇ ਲਗਾ ਕੇ ਕਿਹਾ, ਮੇਰੀ ਬੇਟੀ, ਮੈਂ ਤੇਰਾ ਪਿਤਾ ਹਾਂ, ਤੂੰ ਮੇਰੀ ਸੁਖਮਨੀ ਹੈ। ਸੁਖਮਨੀ ਪਹਿਲਾਂ ਤਾਂ ਹੈਰਾਨ ਹੋਈ, ਪਰ ਜਦੋਂ ਗੁਰਮੀਤ ਨੇ ਉਸ ਨੂੰ ਆਪਣੀ ਕਹਾਣੀ ਸੁਣਾਈ, Fatehgarh Sahib ਦੇ ਜੋੜ ਮੇਲੇ ਵਾਲੀ ਗੱਲ, ਘੋੜੇ ਦੀ ਸਵਾਰੀ ਦੀ ਗੱਲ ਅਤੇ ਉਸ ਦੀ ਗਵਾਚ ਜਾਣ ਦੀ ਗੱਲ, ਤਾਂ ਉਸ ਨੂੰ ਆਪਣੇ ਬਚਪਨ ਦੀਆਂ ਝੁਲਸੀਆਂ ਯਾਦਾਂ ਆਉਣ ਲੱਗੀਆਂ। ਉਸਨੇ ਗੁਰਮੀਤ ਨੂੰ ਗਲੇ ਲਗਾ ਕੇ ਰੋਣਾ ਸ਼ੁਰੂ ਕਰ ਦਿੱਤਾ। ਗੁਰਮੀਤ ਸਿੰਘ ਦੇ ਦਿਲ ਵਿੱਚ ਖੁਸ਼ੀ ਅਤੇ ਦੁੱਖ ਦਾ ਇੱਕ ਮਿਸ਼ਰਣ ਸੀ। ਉਸਨੇ ਆਪਣੀ ਧੀ ਨੂੰ ਵਾਪਸ ਪਾ ਲਿਆ, ਪਰ ਉਸ ਨੂੰ ਇਹ ਗੱਲ ਪਸੰਦ ਨਹੀਂ ਸੀ ਵੀ ਸੁਖਮਨੀ ਉਸ ਦੇ ਡਰਾਈਵਰ ਨਾਲ ਵਿਆਹ ਕਰ ਰਹੀ ਹੈ। ਉਸਨੇ ਸੁਖਮਨੀ ਨੂੰ ਕਿਹਾ, ਬੇਟੀ, ਤੂੰ ਮੇਰੀ ਧੀ ਹੈ, ਮੈਂ ਤੇਰੇ ਲਈ ਇੱਕ ਤੋਂ ਇੱਕ ਵੱਡੇ ਪਰਿਵਾਰ ਵਿੱਚ ਤੈਨੂੰ ਵਿਆਹਣਾ ਚਾਹੁੰਦਾ ਹਾਂ। ਜਸਕਰਨ ਤੇਰੇ ਲਈ ਠੀਕ ਨਹੀਂ ਹੈ, ਭਾਵੇਂ ਚੰਗਾ ਮੁੰਡਾ ਹੈ, ਲੇਕਿਨ ਹੈ ਤਾਂ ਇੱਕ ਡਰਾਈਵਰ। ਸੁਖਮਨੀ ਨੇ ਸਿਰ ਝੁਕਾ ਕੇ ਕਿਹਾ, ਪਾਪਾ ਜੀ, ਜਸਕਰਨ ਨੇ ਮੇਰੇ ਸਭ ਤੋਂ ਔਖੇ ਸਮੇਂ ਵਿੱਚ ਮੇਰਾ ਸਾਥ ਦਿੱਤਾ। ਜਦੋਂ ਮੈਂ ਭੁੱਖੀ ਸੀ ਤਾਂ ਉਸਨੇ ਮੈਨੂੰ ਖਾਣਾ ਦਿੱਤਾ। ਜਦੋਂ ਮੇਰੇ ਕੋਲ ਕੋਈ ਸਹਾਰਾ ਨਹੀਂ ਸੀ ਤਾਂ ਉਸਨੇ ਮੈਨੂੰ ਸੰਭਾਲਿਆ। ਕਦੇ ਵੀ ਆਪਣਾ ਅਹਿਸਾਨ ਮੇਰੇ ਤੇ ਨਹੀਂ ਜਤਾਇਆ। ਪੈਸੇ ਨਾਲ ਜ਼ਿੰਦਗੀ ਨਹੀਂ ਜਿੱਤੀ ਜਾ ਸਕਦੀ। ਜਦੋਂ ਅਗਲਾ ਪਿਆਰਾ ਹੋਵੇ, ਪੈਸੇ ਨਾਲ ਜ਼ਿੰਦਗੀ ਨਹੀਂ ਜਿੱਤੀ ਜਾ ਸਕਦੀ। ਪੈਸੇ ਨਾਲ ਜ਼ਿੰਦਗੀ ਨਹੀਂ ਜਿੱਤੀ ਜਾ ਸਕਦੀ। ਤੁਸੀਂ ਫਿਕਰ ਨਾ ਕਰੋ, ਜਸਕਰਨ ਇੱਕ ਚੰਗਾ ਮੁੰਡਾ ਹੈ। ਬਾਕੀ ਤੁਹਾਡੇ ਨਾਲ ਤਾਂ ਰਹਿੰਦਾ ਹੈ, ਤੁਹਾਨੂੰ ਸਭ ਪਤਾ ਹੈ। ਜਸਕਰਨ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰ ਸਕਦਾ। ਜਸਕਰਨ ਮੈਨੂੰ ਸਦਾ ਖੁਸ਼ ਰੱਖੇਗਾ। ਗੁਰਮੀਤ ਸਿੰਘ ਨੇ ਜਸਕਰਨ ਨੂੰ ਬੁਲਾਇਆ। ਜਸਕਰਨ ਨੇ ਸਤਿਕਾਰ ਨਾਲ ਸਿਰ ਝੁਕਾ ਕੇ ਕਿਹਾ, ਸਾਹਿਬ, ਮੈਂ ਸੁਖਮਨੀ ਨੂੰ ਆਪਣੀ ਜਾਨ ਨਾਲੋਂ ਵੱਧ ਪਿਆਰ ਕਰਦਾ ਹਾਂ। ਮੈਂ ਉਸ ਨੂੰ ਕਦੇ ਵੀ ਦੁੱਖ ਨਹੀਂ ਦੇਵਾਂਗਾ। ਮੇਰੇ ਲਈ ਉਸ ਦੀ ਖੁਸ਼ੀ ਤੋਂ ਵੱਧ ਕੇ ਕੋਈ ਵੱਡੀ ਦੌਲਤ ਨਹੀਂ ਹੈ। ਗੁਰਮੀਤ ਨੇ ਜਸਕਰਨ ਦੀਆਂ ਅੱਖਾਂ ਵਿੱਚ ਸੱਚਾਈ ਦੇਖੀ। ਉਸਨੇ ਸੁਖਮਨੀ ਦੀ ਇੱਛਾ ਦਾ ਸਤਿਕਾਰ ਕੀਤਾ ਅਤੇ ਫੈਸਲਾ ਕੀਤਾ ਵੀ ਸੁਖਮਨੀ ਅਤੇ ਜਸਕਰਨ ਦਾ ਵਿਆਹ ਹੋਵੇਗਾ। ਸਾਮੂਹਿਕ ਵਿਆਹ ਦੀ ਰਸਮ ਪੂਰੀ ਹੋਈ। ਸਾਰੇ ਜੋੜਿਆਂ ਨੇ ਗੁਰਦੁਆਰੇ ਦੇ ਵਿੱਚ ਲਾਵਾਂ ਲਈਆਂ ਅਤੇ ਗੁਰਬਾਣੀ ਦੇ ਸ਼ਬਦਾਂ ਨੇ ਸਾਰੇ ਮਾਹੌਲ ਨੂੰ ਪਵਿੱਤਰ ਕਰ ਦਿੱਤਾ। ਸੁਖਮਨੀ ਅਤੇ ਜਸਕਰਨ ਦਾ ਵਿਆਹ ਵੀ ਸੰਪੂਰਨ ਹੋ ਗਿਆ। ਗੁਰਮੀਤ ਸਿੰਘ ਨੇ ਸੁਖਮਨੀ ਨੂੰ ਆਪਣੇ ਘਰ ਲਿਆਉਣ ਦਾ ਫੈਸਲਾ ਕੀਤਾ। ਉਸਨੇ ਸੁਖਮਨੀ ਅਤੇ ਜਸਕਰਨ ਨੂੰ ਆਪਣੇ ਨਾਲ ਰਹਿਣ ਦੀ ਕਿਹਾ ਅਤੇ ਉਹ ਦੋਵੇਂ ਖੁਸ਼ੀ-ਖੁਸ਼ੀ ਰਾਜੀ ਹੋ ਗਏ। ਗੁਰਮੀਤ ਨੇ ਸੁਰਜੀਤ ਦੀ ਤਸਵੀਰ ਅੱਗੇ ਦੀਵਾ ਜਗਾ ਕੇ ਕਿਹਾ, ਸੁਰਜੀਤ, ਤੇਰੀ ਆਖਰੀ ਇੱਛਾ ਪੂਰੀ ਹੋ ਗਈ। ਦੇਖ, ਸਾਡੀ ਸੁਖਮਨੀ ਨੂੰ ਮੈਂ ਦੁਲਹਨ ਦੇ ਰੂਪ ਵਿੱਚ ਦੇਖ ਲਿਆ ਹੈ। ਹੁਣ ਤੇਰੀ ਆਤਮਾ ਨੂੰ ਵੀ ਸ਼ਾਂਤੀ ਮਿਲ ਜਾਵੇ। ਉਸ ਦੀਆਂ ਅੱਖਾਂ ਵਿੱਚ ਵੀ ਹੰਝੂ ਸਨ, ਪਰ ਉਸ ਦੇ ਚਿਹਰੇ ਤੇ ਇੱਕ ਅਜੀਬ ਸਕੂਨ ਸੀ। ਸੰਗਤ ਜੀ, ਇਸ ਤਰ੍ਹਾਂ ਭਾਵੁਕ ਤੌਰ ਤੇ ਆਪਣੀ ਅੱਜ ਦੀ ਕਹਾਣੀ ਦਾ ਅੰਤ ਹੁੰਦਾ ਹੈ। ਕਿਵੇਂ ਲੱਗੀ ਤੁਹਾਨੂੰ ਅੱਜ ਦੀ ਘਟਨਾ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ WhatsApp ਦੇ ਉੱਪਰ ਤੁਸੀਂ ਸ਼ੇਅਰ ਕਰ ਸਕਦੇ ਹੋ। ਤੁਸੀਂ ਇਸ ਨੂੰ WhatsApp ਦੇ ਉੱਪਰ ਸਟੇਟਸ ਵੀ ਲਗਾ ਸਕਦੇ ਹੋ ਤਾਂ ਕਿ ਇਹੋ ਜਿਹੀਆਂ ਕਹਾਣੀਆਂ ਤੁਹਾਡੇ ਦੋਸਤਾਂ ਮਿੱਤਰਾਂ ਤੱਕ ਵੀ ਪਹੁੰਚ ਸਕਣ। ਹਾਂਜੀ, ਤੁਹਾਨੂੰ ਕਿਵੇਂ ਲੱਗਿਆ ਗੁਰਮੀਤ ਸਿੰਘ ਦਾ ਇਹ ਫੈਸਲਾ ਕਿ ਉਸਨੇ ਆਪਣੀ ਧੀ ਦੇ ਵਾਸਤੇ, ਆਪਣੀ ਧੀ ਦੀ ਯਾਦ ਦੇ ਵਿੱਚ 101 ਗਰੀਬ ਧੀਆਂ ਦਾ ਭਲਾ ਕਰਨ ਦਾ ਸੋਚਿਆ ਅਤੇ ਬਦਲੇ ਦੇ ਵਿੱਚ ਸੱਚਮੁੱਚ ਰੱਬ ਨੇ ਉਸ ਦੀ ਅਰਦਾਸ ਸੁਣੀ, ਰੱਬ ਨੇ ਉਸ ਦੀ ਪਤਨੀ ਦੀ ਆਖਰੀ ਇੱਛਾ ਪੂਰੀ ਕੀਤੀ। ਸੱਚਮੁੱਚ ਸੱਚ ਜਾਣਿਓ, ਜਦੋਂ ਆਪਾਂ ਕਿਸੇ ਦਾ ਭਲਾ ਕਰਨ ਦੀ ਸੋਚਦੇ ਹਾਂ ਨਾ, ਰੱਬ ਆਪਣਾ ਵੀ ਭਲਾ ਕਰਦਾ ਹੈ। ਕਈ ਲੋਕ ਸੋਚਦੇ ਹਨ ਵੀ ਇਸ ਤਰ੍ਹਾਂ ਦਾਨ ਪੁੰਨ ਕਰਨ ਦੇ ਨਾਲ, ਇਸ ਤਰ੍ਹਾਂ ਲੋਕਾਂ ਦਾ ਭਲਾ ਕਰਨ ਦੇ ਨਾਲ ਕੁਝ ਨਹੀਂ ਹੁੰਦਾ, ਲੇਕਿਨ ਕਦੇ ਸੱਚਮੁੱਚ 1 ਰੁਪਇਆ ਦਾਨ ਕਰਕੇ ਦੇਖਿਓ, ਰੱਬ 100 ਕਰਕੇ ਮੋੜਦਾ ਹੈ। ਕਦੇ ਸੱਚਮੁੱਚ ਇੱਕ ਭਾਵਨਾ ਦੇ ਨਾਲ ਕਿਸੇ ਦਾ ਭਲਾ ਕਰਕੇ ਦੇਖਿਓ, ਰੱਬ 100 ਗੁਣਾ ਭਲਾ ਤੁਹਾਡਾ ਕਰੇਗਾ। ਹਾਂਜੀ ਸਾਧ ਸੰਗਤ ਜੀ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।